ਸਤਿ ਸ਼੍ਰੀ ਅਕਾਲ, ਮੈਂ Dr. Gouravjeet। ਇਸ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਬਈ ਕਿਵੇਂ ਆਪਾਂ ਨੇ ਇੱਕ ਪਲੈਟੀਨੇ ਦੇ ਇੰਜਣ ਦੇ ਉੱਪਰ spray pump ਜਿਹੜਾ ਉਹ ਫਿੱਟ ਕੀਤਾ। ਤਾਂ ਸਭ ਤੋਂ ਪਹਿਲਾਂ ਤਾਂ ਇਹ ਪ੍ਰਸ਼ਨ ਉੱਠਦਾ ਬਈ ਟਰੈਕਟਰ ਵਾਲਾ pump ਕਿਉਂ ਨਹੀਂ? ਤਾਂ ਉਹਦੇ 'ਚ ਇੱਕ ਤਾਂ ਇਹ ਆ ਬਈ ਟਰੈਕਟਰ ਦੀ ਲੋੜ ਉਹਨੂੰ ਹਮੇਸ਼ਾ ਪੈਂਦੀ ਹੈ। ਦੂਸਰੇ ਨੰਬਰ ਦੇ ਉੱਪਰ ਹਰ ਜਗ੍ਹਾ ਦੇ ਉੱਪਰ ਟਰੈਕਟਰ ਜਾ ਨਹੀਂ ਸਕਦਾ, ਕਿਉਂਕਿ ਜਿਹੜਾ ਆਪਣਾ ਖੇਤ ਹੈ ਉਹ ਇਸ ਹਿਸਾਬ ਦਾ ਨਹੀਂ ਹੈ ਬਈ ਉਹਦੀ ਪਹੀ ਸਾਰੇ ਖੇਤ ਨੂੰ ਲੱਗਦੀ ਹੋਵੇ। ਤਾਂ ਕਰਕੇ ਇਹੋ ਜਿਹਾ pump ਬਈ ਜਿਹਨੂੰ ਆਪਾਂ ਚੱਕ ਕੇ ਕਿਤੇ ਵੀ ਲਿਜਾ ਸਕੀਏ। ਤਾਂ ਉਹਦੇ 'ਚ ਫੇਰ ਪ੍ਰਸ਼ਨ ਸੀ ਬਈ ਇਹਦੇ ਉੱਤੇ ਫਿੱਟ ਕੀ ਕੀਤਾ ਜਾਵੇ, ਇੰਜਣ ਜਾਂ ਮੋਟਰ। ਤਾਂ ਮੋਟਰ ਜੇ ਆਪਾਂ ਲੈ ਕੇ ਜਾਂਦੇ ਹਾਂ ਤਾਂ ਮੋਟਰ ਦਾ ਫੇਰ ਉਹੀ ਹੈ ਬਈ ਇਹਨੂੰ ਜਦੋਂ ਆਪਾਂ ਸਪਰੇਅ ਕਰਨੀ ਆ ਉਦੋਂ ਬਿਜਲੀ ਹੋਣੀ ਜ਼ਰੂਰੀ ਹੈ, ਤੇ ਜਾਂ ਉਹਦੇ ਨਾਲ ਜਨਰੇਟਰ ਲਾਉਣ ਦੀ ਲੋੜ ਸੀ। ਤੇ ਫਿਰ ਇੰਜਣਾਂ ਦੇ ਵਿੱਚੋਂ ਇਹ ਆਇਆ ਵੀ ਇੰਜਣ ਕਿਹੜਾ ਲਾਇਆ ਜਾਵੇ, ਕਿਉਂਕਿ ਜੇ ਆਪਾਂ ਵੱਡਾ ਇੰਜਣ ਲਾਉਂਦੇ ਹਾਂ, ਆਮ ਜਿਹੜਾ ਪੀਟਰ ਇੰਜਣ ਆ ਜਾਂ ਦੂਜੇ ਇੰਜਣ ਨੇ, ਉਹ ਭਾਰੇ ਬਹੁਤ ਨੇ, ਉਹਨਾਂ ਨੂੰ ਵੀ ਆਪਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਚੱਕ ਕੇ ਨਹੀਂ ਲਿਜਾ ਸਕਦੇ। ਫਿਰ ਮੈਂ ਦੇਖਿਆ ਬਈ ਕਿਉਂਕਿ ਇਹ pump ਜਿਹੜਾ ਆਮ ਦੋ ਜਾਂ ਤਿੰਨ ਦੀ ਮੋਟਰ 'ਤੇ ਚੱਲਦਾ, ਤਾਂ ਉੱਥੇ ਫਿਰ ਦਿਮਾਗ 'ਚ ਆਉਂਦੀ ਹੈ ਗੱਲ ਬਈ ਆਪਣਾ ਜਿਹੜਾ ਆਮ ਮੋਟਰਸਾਈਕਲਾਂ ਦੇ ਇੰਜਣ ਨੇ ਉਹਨਾਂ ਦਾ ਵਜ਼ਨ ਅਤੇ ਉਹਨਾਂ ਦੀ ਐਚ ਪੀ, ਅਤੇ ਪਲੈਟੀਨੇ ਜਿਹੜੇ ਮੋਟਰਸਾਈਕਲ ਨੇ ਉਹਨਾਂ ਦਾ ਇੰਜਣ ਹੈ ਜਿਹੜਾ ਉਹ ਧੱਕੜ ਜਿਹੇ ਇੰਜਣ ਨੇ ਅਤੇ ਸੱਤ ਹਾਰਸ ਪਾਵਰ ਦੀ ਇਹ ਪਾਵਰ ਜਨਰੇਟ ਕਰਦੇ ਨੇ। ਅਤੇ ਇਸ ਕਰਕੇ ਫਿਰ ਪਲੈਟੀਨੇ ਇੰਜਣ ਦੀ ਭਾਲ ਕੀਤੀ ਕਈ ਕਬਾੜੀਆਂ ਕੋਲੇ ਵੀ, ਅਤੇ ਆਪਾਂ ਨੂੰ ਅੰਤ ਨੂੰ ਇਹ ਕਿਸੇ ਮੋਟਰਸਾਈਕਲ ਦੇ ਵਿੱਚੋਂ ਕਢਾ ਕੇ ਇੰਜਣ ਮਿਲ ਗਿਆ। ਪਚਵੰਜਾ ਕੁ ਸੌ ਦਾ ਇੰਜਣ ਮਿਲਿਆ ਅਤੇ ਉੱਪਰ ਪੰਦਰਾਂ ਕੁ ਸੌ ਰੁਪਈਆ ਇਹਦੇ ਉੱਤੇ ਲੱਗ ਗਿਆ। ਅਤੇ ਐਵੇਂ ਜਿਵੇਂ ਪੰਜ ਹਜ਼ਾਰ ਦਾ ਆਪਾਂ ਆਹ pump ਲੈ ਕੇ ਆਏ ਹਾਂ, spray pump high pressure. ਅਤੇ ਫਿਰ ਇਹ ਦਿਮਾਗ 'ਚ ਆਇਆ ਵੀ ਇਹਦੇ ਉੱਪਰ ਆਪਾਂ ਬੈਲਟ ਚੜ੍ਹਾਈਏ ਜਾਂ ਇਸ ਨੂੰ ਆਪਾਂ ਚੈਨ 'ਤੇ ਚੱਲਦਾ ਕਰੀਏ। ਤਾਂ ਬੈਲਟ ਚੜ੍ਹਾਉਣੀ, ਕਿਉਂਕਿ ਮੋਟਰਸਾਈਕਲ ਦੇ ਅਗਲੇ ਪਾਸੇ ਜੇ ਆਪਾਂ ਜੁਗਾੜ ਲਾ ਕੇ ਬਣਾਉਂਦੇ ਹਾਂ ਤਾਂ ਉੱਥੇ ਉਹਦੀਆਂ ਸੀਲਾਂ ਸੜਨ ਦਾ ਖਤਰਾ ਸੀ ਵੈਲਡਿੰਗ ਨਾਲ। ਤਾਂ ਇਸ ਕਰਕੇ ਉਹਦੇ ਪਿਛਲੇ ਪਾਸੇ ਹੀ ਜਿਹੜਾ ਇੱਕ ਪੁਲੀ ਭਾਲ ਕੇ ਪੁਲੀ ਦੇ ਉੱਪਰ ਗਰਾਰੀ ਗੈਸ ਵੈਲਡਿੰਗ ਕਰਾਈ, ਜਿਵੇਂ ਸ਼ੁਰੂ 'ਚ ਆਪਾਂ ਵੀਡੀਓ 'ਚ ਦੇਖੀ ਤੀ। ਉਹ ਇਸ ਕਰਕੇ ਵੀ ਜੇ ਆਪਣਾ ਕੰਮ ਸੈੱਟ ਨਾ ਨਹੀਂ ਆਉਂਦਾ ਤਾਂ ਆਪਾਂ ਜਿਹੜਾ ਚੈਨ ਸੈੱਟ ਹੈ ਉਹ ਵੀ ਸਾਢੇ ਕੁ ਸੱਤ ਸੌ ਰੁਪਈਏ ਦਾ ਪਿਆ, ਵੀ ਆਪਾਂ ਵਾਪਸ ਕਰ ਸਕਦੇ ਹਾਂ। ਅਤੇ ਇਸ ਦੇ ਨਾਲ ਹੀ ਜੇ ਮੋਟਰ 'ਤੇ ਚਲਾਉਣਾ ਪਿਆ ਤਾਂ ਮੋਟਰ ਚੱਲ ਸਕਦੀ ਹੈ। ਅਤੇ ਫਿਰ ਇਹਦੇ ਅੱਡੇ ਵਾਸਤੇ ਸੁਹਾਗਾ ਪਿਆ ਤੀ ਪੁਰਾਣਾ, ਅੱਧ ਪਚੱਧਾ ਜਿਹਾ, ਉਹ ਦੇੜਿਆ ਅਤੇ ਉਹਦੇ ਐਂਗਲ ਉਂਗਲ ਜੇ ਲਾਹੇ ਸਾਰੇ, ਅਤੇ ਫਿਰ ਕਟਰ 'ਤੇ ਵੈਲਡਿੰਗ ਨਾਲ ਆਪਾਂ ਨੇ ਇਹ ਇੰਜਣ ਜਿਹੜਾ ਹੈ ਇਸ ਦੇ ਉੱਪਰ ਅੱਡਾ ਬਣਾ ਕੇ ਫਿੱਟ ਕਰਤਾ। ਅਤੇ ਇਸ ਦੇ ਨਾਲ ਹੀ ਤਾਂ ਕਿ ਜਿਹੜੀ ਚੈਨ ਹੈ ਉਹਦੀ ਅਲਾਈਨਮੈਂਟ ਸਹੀ ਰਹੇ, ਅਤੇ ਉਹਦੇ ਵਾਸਤੇ ਆਪਾਂ ਇੰਜਣ ਦੇ ਸਾਰੇ ਪਾਸੇ ਚਾਲਾਂ ਬਣਾਈਆਂ ਨੇ, ਅੱਗੇ ਵੀ ਪਿਛਲੇ ਪਾਸੇ ਵੀ, ਵੀ ਇਹਨੂੰ ਆਪਾਂ ਨਟ ਖੋਲ੍ਹ ਕੇ ਕਿਸੇ ਪਾਸੇ ਵੀ ਥੋੜ੍ਹਾ ਬਹੁਤ ਜਿੱਧਰੋਂ ਇਹਨੂੰ ਆਪਾਂ ਹਿਲਾਉਣਾ ਉਸ ਹਿਸਾਬ ਨਾਲ ਫਿੱਟ ਕਰਿਆ ਤਾਂ ਕਿ ਇਹਦੀ ਅਲਾਈਨਮੈਂਟ ਸਿੱਧੀ ਰਹੇ ਚੇਨ ਦੀ। ਅਤੇ ਇਸ ਤੋਂ ਬਾਅਦ ਆਪਾਂ ਹੁਣ ਇਹਦਾ ਕਾਰਬੋਰੇਟਰ ਵਗੈਰਾ ਫਿੱਟ ਕਰ ਰਹੇ ਹਾਂ। ਅਤੇ ਅਗਲਾ ਜਿਹੜਾ ਇਹਦੇ 'ਚ ਸੀ ਬਈ ਹੁਣ ਇਹਦਾ ਜਿਹੜਾ ਏਅਰ ਫਿਲਟਰ ਹੈ ਉਹਨੂੰ ਵੀ ਪੱਤੀਆਂ ਦੀ ਮਦਦ ਨਾਲ ਆਪਾਂ ਨੂੰ ਪਿੱਛੇ ਫਿੱਟ ਕਰਨਾ ਪਊਗਾ, ਕਿਉਂਕਿ ਇੱਕ ਵਾਰੀ ਉਹ ਆਪਾਂ ਪਹਿਲਾਂ ਐਂ ਲਾ ਕੇ ਇਹਨੂੰ ਇੰਜਣ ਨੂੰ ਚੈੱਕ ਕਰਾਂਗੇ, ਕਿਉਂਕਿ ਹਲੇ ਇਹ ਸਟਾਰਟ ਕਰਕੇ ਆਪਾਂ ਨੇ ਦੇਖਿਆ ਨਹੀਂ ਗਾ ਜਦੋਂ ਤੋਂ ਆਪਾਂ ਇਹਦਾ ਕੰਮ ਕਰਵਾਇਆ। ਬਾਕੀ ਇਹਦੀ ਜਿਹੜੀ ਵਾਇਰਿੰਗ ਵਗੈਰਾ ਹੈ ਉਹ ਵੀ ਸਾਰੀ ਲਿਆਂਦੀ ਹੈ। ਅਤੇ ਆਹ ਹੁਣ ਆਪਾਂ ਇਹਦਾ ਲਮਕਦਾ ਜਿਹਾ ਇੱਕ ਵਾਰੀ ਏਅਰ ਫਿਲਟਰ ਕਰ ਲਿਆ ਫਿੱਟ। ਹੁਣ ਆਪਾਂ ਇਹਨੂੰ ਚਲਾ ਕੇ ਦੇਖਦੇ ਹਾਂ ਵੀ ਚੱਲਦਾ ਕਿਵੇਂ ਆ ਇਹ। ਇਹਦੇ ਵਾਸਤੇ ਆਪਣੇ ਕੋਲ ਹਲੇ ਟੈਂਕੀ ਹੈ ਨਹੀਂ, ਤਾਂ ਕਰਕੇ ਆਪਾਂ ਬੁਲਟ ਵਾਲੀ ਪਾਈਪ ਕੱਢ ਕੇ ਉਹਦੀ ਜਗ੍ਹਾ 'ਤੇ ਇਹਦਾ ਪਾਈਪ ਲਾ ਕੇ ਅਤੇ ਆਪਾਂ ਇਹਨੂੰ ਹੁਣ ਸਟਾਰਟ ਕਰਕੇ ਦੇਖਦੇ ਹਾਂ। ਇੰਜਣ ਆਪਣਾ ਸਟਾਰਟ ਹੈ ਅਤੇ ਹੁਣ ਇਹਨੂੰ ਆਪਾਂ ਉਹਦੇ 'ਚ, ਕਿਉਂਕਿ ਆਪਣੇ ਕੋਲੇ ਕੋਈ ਸੁੱਚ ਵਗੈਰਾ ਹੈ ਨਹੀਂ, ਤਾਂ ਕਰਕੇ ਸਿੱਧਾ ਹੀ ਬੰਦ ਕਰਕੇ ਦੇਖਦੇ ਹਾਂ। ਅਤੇ ਇੱਥੋਂ ਇਹ ਹੋ ਗਿਆ ਬੰਦ ਅਤੇ ਆਹ ਬਣ ਗਿਆ ਆਪਣਾ ਪਲੈਟੀਨੇ ਦੇ ਇੰਜਣ ਅਤੇ ਗੇਅਰਾਂ 'ਤੇ ਚੱਲਣ ਵਾਲਾ pump. ਗੇਅਰਾਂ 'ਤੇ ਇਸ ਕਰਕੇ ਲਾਇਆ ਇਹਨੂੰ ਕਿਉਂਕਿ ਇੰਜਣ ਦੇ ਲੋਡ ਵਗੈਰਾ ਦਾ ਪਤਾ ਲੱਗ ਜੂਗਾ ਵੀ ਕਿਹੜੇ ਗੇਅਰ 'ਚ ਸਹੀ ਚੱਲਦਾ, ਕਿਵੇਂ ਚੱਲਦਾ, ਕਿੰਨਾ ਕੁ ਲੋਡ ਲੈਂਦਾ, ਜਿਹੜਾ ਆਪਾਂ ਅਗਲੀ ਵੀਡੀਓ ਦੇ ਵਿੱਚ ਦੇਖਾਂਗੇ ਪ੍ਰੈਸ਼ਰ ਬਣਾਉਂਦਾ ਵੀ ਆ ਜਾਂ ਨਹੀਂ। ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਅਗਲੀ ਵੀਡੀਓ ਦੇਖਦੇ ਹਾਂ ਦਾ ਪ੍ਰੈਸ਼ਰ ਕਿਵੇਂ ਦਾ।